ਇਲਾਕੇ ਦੇ ਵਿੱਚ ਦੋ ਨੌਜਵਾਨਾਂ ਦੀ ਥੋੜੇ ਜਿਹੇ ਸਮੇਂ ਵਿੱਚ ਹੀ ਮੌਤ ਹੋ ਗਈ ਹੈ ਤੇ ਪਰਿਵਾਰ ਵੱਲੋਂ ਨਸ਼ੇ ਦੇ ਕਾਰਨ ਨੌਜਵਾਨਾਂ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਤਾਜ਼ਾ ਮਾਮਲੇ ਦੇ ਵਿੱਚ ਇੱਕ ਨੌਜਵਾਨ ਜੋ ਕਿ ਨਸ਼ਾ ਕਰਨ ਦਾ ਆਦੀ ਦੱਸਿਆ ਜਾ ਰਿਹਾ ਹੈ, ਉਸ ਦੀ ਮੌਤ ਹੋਈ ਹੈ ਤੇ ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਉਹ ਦਿਹਾੜੀ ਮਜ਼ਦੂਰੀ ਕਰਦੇ ਨੇ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ, ਲੇਕਿਨ ਮ੍ਰਿਤਕ ਨੌਜਵਾਨ ਨਸ਼ਾ ਕਰਨ ਦਾ ਆਦੀ ਸੀ ਤੇ ਨਸ਼ੇ ਦੀ ਆਦਤ ਨੂੰ ਪੂਰਾ ਕਰਨ ਲਈ ਉਹ ਆਪਣੀ ਮਾਂ ਤੇ ਪਤਨੀ ਦੇ ਨਾਲ ਕੁੱਟਮਾਰ ਤੱਕ ਕਰਦਾ ਸੀ ਤੇ ਉਹਨਾਂ ਦੀ ਮਿਹਨਤ ਦੀ ਕਮਾਈ ਵੀ ਲੈ ਜਾਂਦਾ ਸੀ ਤੇ ਘਰ ਦਾ ਕੋਈ ਵੀ ਕੰਮ ਨਹੀਂ ਕਰਦਾ ਸੀ ਤੇ ਨਸ਼ੇ ਦਾ ਇੰਨਾ ਆਦੀ ਹੋ ਚੁੱਕਿਆ ਸੀ ਕਿ ਉਸ ਦੇ ਸਰੀਰ ਦੀਆਂ ਸਾਰੀਆਂ ਨਸਾਂ ਵੀ ਬਲੌਕ ਹੋ ਚੁੱਕੀਆਂ ਸੀ।
ਪਹਿਲਾਂ ਵਧੀਆ ਕੰਮ ਕਰਦਾ ਸੀ ਸਰੀਏ ਦਾ, ਪੜ੍ਹਾਇਆ ਲਿਖਾਇਆ ਸਭ ਕੁਛ। ਇਹਦਾ ਡੈਡੀ ਮੁੱਕ ਗਿਆ ਤੀ, ਉਹਨੂੰ ਹੋ ਗਏ ਉਨੱਤੀ ਸਾਲ ਮੁੱਕੇ ਨੂੰ। ਉਨੱਤੀ ਸਾਲ ਤੋਂ ਇਹ ਸਾਲ ਦਾ ਤੀ ਜਦੋਂ ਮੈਨੂੰ ਪਾਲਣਾ ਕਰਿਆ ਇਹਦਾ। ਪਾਲਣਾ ਕਰਕੇ ਉਦੋਂ ਬਾਅਦ ਇਹ ਨਸ਼ਿਆਂ 'ਚ ਪੈ ਗਿਆ। ਸਾਡੀ ਕੁੱਟ ਮਾਰ ਕਰਕੇ ਪੈਸਾ ਧੇਲੀ ਲੈ ਜਾਂਦਾ ਤੀ, ਜਿਹੜਾ ਅਸੀਂ ਮਾੜਾ ਮੋਟਾ ਕਮਾਉਂਦੇ ਤੇ ਪੋਚੇ ਪੂਚੇ ਲਾ ਕੇ ਲੋਕਾਂ ਦੇ। ਉਦੋਂ ਦੀ ਔਰਤ ਵੀ ਲੱਗੀ, ਤਿੰਨ ਸਾਲ ਹੋ ਗਏ ਉਹਨੂੰ ਲੱਗੀ ਨੂੰ ਵਿਚਾਰੀ ਨੂੰ। ਜੇ ਭੁੱਖਾ ਮਰਦੇ ਸੀ ਲੱਗ ਗਏ ਜੀ, ਸਾਨੂੰ ਉਹ ਵੀ ਨਾ ਖਾਣ ਦਿੰਦਾ। ਉਹ ਵੀ ਸਾਡਾ ਕਲੇਸ਼, ਜੇ ਤੜਕੇ ਰੋਟੀ ਬਣਾ ਲੈਂਦੇ ਤਾਂ ਸਾਨੂੰ ਆਥਣ ਦਾ ਫਿਕਰ ਹੋ ਜਾਂਦਾ, ਜੇ ਆਥਣੇ ਰੋਟੀ ਪਕਾ ਲੈਂਦੇ ਤਾਂ ਤੜਕੇ ਦਾ ਫਿਕਰ ਹੋ ਜਾਂਦਾ। ਸਾਨੂੰ ਖਾਣੀ ਨਹੀਂ ਮਿਲਦੀ ਸੀ ਜੀ ਰੋਟੀ ਨਸ਼ੇ ਕਰਕੇ। ਮੈਨੂੰ ਨਸ਼ਾ, ਮੈਨੂੰ ਨਸ਼ਾ, ਅਸੀਂ ਕਿੱਥੋਂ ਦੇਈਏ ਜੀ ਨਸ਼ਾ? ਪਹਿਲਾਂ ਇਹ ਦੇਖੋ, ਅਸੀਂ ਤਿੰਨ ਔਰਤਾਂ ਘਰ ਵਿੱਚ ਰਹਿ ਗਏ, ਕੀ ਹੱਲ ਆ ਸਾਡਾ ਜੀ ਦੱਸੋ?
ਕੀ ਮੰਗ?
ਇਹ ਤਾਂ ਵਾਧੂ ਲਾਉਂਦਾ ਸੀ ਜੀ, ਐਂ ਨਹੀਂ ਪਤਾ ਕਿੱਥੇ ਲਾ ਲਾਉਂਦਾ ਸੀ। ਸਾਰਾ ਹੱਡੀ ਹੱਡੀ ਪਰੋਲੀ ਇਹਨੇ, ਚੱਕ ਕੇ ਵੀ ਅਸੀਂ ਬਹੁਤ ਲੈ ਕੇ ਗਏ, ਘਰ ਵੀ ਲਾਤਾ, ਫੇਰ ਵੀ ਨਹੀਂ ਬਚਿਆ। ਇਹ ਤਾਂ ਜੀ ਵਿੱਚ ਹੀ ਤਾਂ ਕਹਿੰਦੇ ਕੈਸੂਲ ਖਾਈ ਜਾਂਦਾ ਸੀ, ਵਿੱਚ ਹੀ ਐਲ ਖਾਈ ਜਾਂਦਾ ਸੀ, ਵਿੱਚ ਹੀ ਟੀਕੇ ਲਾਈ ਜਾਂਦਾ ਸੀ। ਇਹਦਾ ਤਾਂ ਕੋਈ ਅੰਤ ਹੀ ਨਹੀਂ ਸੀ ਜੀ।
ਇਹ ਨਸ਼ੇ ਕਰਕੇ ਹੋਈ ਹੈ ਜੀ। ਨਸ਼ਾ ਬਹੁਤ ਪਤਾ ਨਹੀਂ ਕਿੱਥੋਂ ਲਿਆਉਂਦਾ ਸੀ ਜੀ, ਬੁੜੀਆਂ ਨੂੰ ਕੁੱਟ ਕੇ ਘਰੋਂ ਅਤੇ ਕਲੇਸ਼ ਕਰਦਾ ਸੀ ਰੋਜ਼, ਟੀਕੇ ਲਾਉਂਦਾ ਸੀ ਅਤੇ ਕੋਈ ਐਂ ਹਿਸਾਬ ਲਾ ਲਓ ਵੀ ਤੁਸੀਂ ਕੋਈ ਵੀ ਉਹਦੀ ਨਾੜੀ ਚੱਲਦੀ ਨਹੀਂ, ਸਾਰੀਆਂ ਬਲੋਕ ਸੀ ਅਤੇ ਪੈਸੇ ਲਾਉਂਦਾ ਸੀਗਾ, ਖਬਰਾਂ ਕਿੱਥੋਂ ਲਿਆਉਂਦਾ, ਮਿਲੀ ਜਾਂਦਾ ਜੀ। ਚਾ ਇੱਥੇ ਚੌਂਕੀ ਹੈ ਜੀ, ਚੌਂਕੀ ਦੇ ਲਵੇ ਲਾਉਣੇ ਸੱਤ ਤੋਂ ਪੈਸੇ ਲੈ ਜਾਂਦਾ ਸੀ। ਮੈਂ ਹਿਸਾਬ ਲਾ ਲਓ ਪੰਜ ਸੱਤ ਮਿੰਟ ਦੇ ਵਿੱਚ ਲਿਆ ਕੇ ਟੀਕਾ ਲਾ ਕੇ ਲੜਨ ਲੱਗ ਜਾਂਦਾ ਜੀ। ਹੁਣ ਪੰਜ ਸੱਤ ਮਿੰਟ ਦੇ ਵਿੱਚ ਤਾਂ ਬੰਦਾ ਲਵੇ ਲਾਉਣੀ ਤੇ ਲਿਆਊਗਾ ਜੀ, ਹੁਣ ਐਂ ਤਾਂ ਨਹੀਂ ਵੀ ਕੋਈ ਬਾਹਰੋਂ ਲੈ ਕੇ ਆਊਗਾ।
ਇਸ ਮਾਮਲੇ ਦੇ ਵਿੱਚ ਗੱਲਬਾਤ ਕਰਦੇ ਹੋਏ ਬਰਨਾਲਾ ਦੇ ਡੀਐਸਪੀ ਨੇ ਜਾਣਕਾਰੀ ਦਿੱਤੀ ਹੈ ਕਿ ਹੰਡਾਇਆ ਦੇ ਇੱਕ ਨੌਜਵਾਨ ਦੀ ਮੌਤ ਬਰਨਾਲਾ ਦੀ ਅਨਾਜ ਮੰਡੀ ਦੇ ਵਿੱਚ ਹੋਈ ਸੀ, ਜਿਸ ਦੀ ਲਾਸ਼ ਦੇ ਕੋਲੋਂ ਕੋਈ ਵੀ ਨਸ਼ੇ ਦਾ ਸਮਾਨ ਨਹੀਂ ਮਿਲਿਆ ਸੀ ਤੇ ਉਸ ਦੇ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਅਜਿਹੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ ਜਿਸ ਤੋਂ ਇਹ ਸਾਬਤ ਹੁੰਦਾ ਹੋਵੇ ਕਿ ਨਸ਼ਾ ਕਰਨ ਦੇ ਨਾਲ ਉਸ ਦੀ ਮੌਤ ਹੋਈ ਹੈ। ਲੇਕਿਨ ਫਿਰ ਵੀ ਉਸ ਦਾ ਵਿਸਰਾ ਟੈਸਟ ਕਰਵਾਇਆ ਜਾਏਗਾ ਤੇ ਉਸ ਦੀ ਰਿਪੋਰਟ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ। ਤੇ ਤਾਜ਼ਾ ਮਾਮਲੇ ਦੇ ਵਿੱਚ ਬੋਲਦੇ ਹੋਏ ਉਹਨਾਂ ਕਿਹਾ ਹੈ ਕਿ ਪਰਿਵਾਰ ਵੱਲੋਂ ਲਾਸ਼ ਦਾ ਪੋਸਟਮਾਰਟਮ ਨਹੀਂ ਕਰਵਾਇਆ ਗਿਆ ਤੇ ਫਿਰ ਵੀ ਉਹਨਾਂ ਵੱਲੋਂ ਪਰਿਵਾਰ ਨੂੰ ਜਾਂਚ ਵਿੱਚ ਸ਼ਾਮਲ ਕਰਕੇ ਤੱਥਾਂ ਦੀ ਜਾਂਚ ਪੜਤਾਲ ਕੀਤੀ ਜਾਏਗੀ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਪੁਲਿਸ ਵੱਲੋਂ ਅਮਲ ਵਿੱਚ ਲਿਆਂਦੀ ਜਾਏਗੀ।
ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੰਡਿਆਇਆ ਦੇ ਵਿੱਚ ਪਿੱਛੇ ਜੇ ਦੋ ਮੌਤਾਂ ਹੋਈਆਂ ਨੇ, ਜਿਹਦੇ ਵਿੱਚ ਇਹ ਖਬਰ ਚੱਲ ਰਹੀ ਸੀ ਕਿ ਇਹ ਦੋਨੋਂ ਓਵਰਡੋਜ਼ ਦੇ ਨਾਲ ਡੈਥਸ ਹੋਈਆਂ ਨੇ, ਜਿਹਦੇ ਵਿੱਚੋਂ ਇੱਕ ਤਾਂ ਜਿਹੜੀ ਮੌਤ ਹੋਈ ਹੈ ਪ੍ਰਭਜੋਤ ਸਿੰਘ ਅਠਾਰਾਂ ਸਾਲ ਦਾ ਸੀ ਹੰਡਿਆਇਆ ਦਾ, ਜਿਹਦੀ ਕਿ ਡੈੱਡ ਬੋਡੀ ਬਰਨਾਲੇ ਦੀ ਦਾਣਾ ਮੰਡੀ ਵਿੱਚ ਮਿਲੀ ਸੀ ਤੇ ਇਹਨੂੰ ਜਿਹੜਾ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਰਨਾਲਾ ਲਿਆਇਆ ਗਿਆ ਤੇ ਇਹਦਾ ਪੋਸਟਮਾਰਟਮ ਕੀਤਾ ਗਿਆ ਤੇ ਫਸਟ ਇੰਸਟਾਂਸ ਦੇ ਉੱਤੇ ਪੋਸਟਮਾਰਟਮ ਦੇ ਵਿੱਚ ਕੋਈ ਵੀ ਇਹੋ ਜਿਹੀ ਓਵਰਡੋਜ਼ ਵਾਲੀ ਗੱਲ ਸਾਹਮਣੇ ਨਹੀਂ ਆਈ। ਜਿੱਥੇ ਇਹਦੀ ਡੈੱਡ ਬੋਡੀ ਮਿਲੀ ਸੀ ਉੱਥੇ ਕਿਸੇ ਤਰ੍ਹਾਂ ਦਾ ਵੀ ਕੋਈ ਨਸ਼ੇ ਸੰਬੰਧੀ ਮਟੀਰੀਅਲ, ਕੋਈ ਸਰਿੰਜ ਵਗੈਰਾ ਜਿਹੜੀ ਆਪਾਂ ਨੂੰ ਨਹੀਂ ਮਿਲੀ ਹੈ ਤੇ ਪੋਸਟਮਾਰਟਮ ਕਰਕੇ ਇਹਦਾ ਜਿਹੜਾ ਵਿਸਰਾ ਲਿਆ ਗਿਆ ਉਹ ਭੇਜਿਆ ਜਾਏਗਾ ਤੇ ਫਰਦਰ ਇਹਦੀ ਜਿਹੜੀ ਹੈ ਮੌਤ ਦੇ ਕਾਰਨਾਂ ਦਾ ਪਤਾ ਲਗਾਇਆ ਜਾਏਗਾ। ਇਸ ਸੰਬੰਧੀ ਜਿਹੜਾ ਮ੍ਰਿਤਕ ਪ੍ਰਭਜੋਤ ਸਿੰਘ ਹੈ, ਇਸ ਦੇ ਪਿਤਾ ਗੁਰਪ੍ਰੀਤ ਸਿੰਘ ਵੱਲੋਂ ਜਿਹੜਾ ਬਿਆਨ ਲਿਖਾਇਆ ਗਿਆ, ਜੋ ਤਫਤੀਸ਼ ਕੀਤੀ ਗਈ ਉਹਦੇ 'ਚ ਸਾਹਮਣੇ ਆਇਆ ਕਿ ਜਿਹੜਾ ਪ੍ਰਭਜੋਤ ਸਿੰਘ ਆ, ਇਹਦੇ ਪਹਿਲਾਂ ਵੀ ਦੋ ਵਾਰ ਇਹਨੂੰ ਹਾਰਟ ਅਟੈਕ ਹੋ ਚੁੱਕਿਆ, ਇਹਦੀ ਦਵਾਈ ਚੱਲਦੀ ਸੀ ਤੇ ਕੁਛ ਇਹ ਮੈਂਟਲੀ ਵੀ ਅਪਸੈਟ ਸੀ, ਕਈ ਵਾਰ ਘਰੋਂ ਇਹ ਬਿਨਾਂ ਦੱਸੇ ਚੱਲ ਜਾਂਦਾ ਸੀ ਤੇ ਹੁਣ ਵੀ ਜਿਹੜਾ ਇਹਦੀ ਜਿਹੜੀ ਹੈ ਜੋ ਪਰਿਵਾਰ ਦੇ ਦੱਸਣ ਮੁਤਾਬਕ ਇਹਦੀ ਮੌਤ ਹੈ ਉਹ ਹਾਰਟ ਅਟੈਕ ਕਾਰਨ ਹੀ ਹੋਈ ਹੈ। ਬਾਕੀ ਜਿਹੜਾ ਪੋਸਟਮਾਰਟਮ ਆਉਣ ਦੇ ਉੱਤੇ ਕਲੀਅਰ ਜਿਹੜੇ ਮੌਤ ਦੇ ਕਾਰਨਾਂ ਦਾ ਪਤਾ ਲੱਗੇਗਾ। ਤੇ ਇੱਕ ਹੋਰ ਜੋ ਹੁਣ ਮੈਨੂੰ ਤੁ ਤੁਹਾਡੇ ਤੋਂ ਹੀ ਪਤਾ ਲੱਗਿਆ ਕਿ ਬਬਲੂ ਨਾਮ ਦੇ ਇੱਕ ਨੌਜਵਾਨ ਦੀ ਮੌਤ ਹੋਈ ਹੈ ਹੰਡਿਆਇਆ ਦੇ ਵਿੱਚ। ਇਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਪ੍ਰੈਸ ਨੂੰ ਕਿ ਇਹਦੀ ਜਦੋਂ ਮੌਤ ਹੋਈ ਹੈ ਪਰਿਵਾਰ ਵੱਲੋਂ ਇਹਦਾ ਕੋਈ ਵੀ ਪੋਸਟਮਾਰਟਮ ਵਗੈਰਾ ਨਹੀਂ ਕਰਵਾਇਆ ਗਿਆ ਤੇ ਹਲੇ ਤੱਕ ਇਹਦਾ ਸਾਡੇ ਕੋਲ ਕੋਈ ਵੀ ਜਾਣਕਾਰੀ ਨਹੀਂ ਆਈ ਹੈ ਤੇ ਨਾ ਹੀ ਪਰਿਵਾਰ ਵੱਲੋਂ ਕੋਈ ਬਿਆਨ ਲਿਖਾਇਆ ਗਿਆ। ਤੇ ਕਿਉਂਕਿ ਜਿਹੜਾ ਫਸਟ ਪ੍ਰੋਸੀਜਰ ਹੀ ਇਹ ਹੁੰਦਾ ਹੈ ਬਾਡੀ ਦਾ ਪੋਸਟਮਾਰਟਮ, ਪੋਸਟਮਾਰਟਮ ਤੋਂ ਹੀ ਮੌਤ ਦੇ ਕਾਰਨ ਦਾ ਪਤਾ ਲਗਾਇਆ ਜਾਂਦਾ ਤੇ ਫਰਦਰ ਜਿਹੜੀ ਹੈ ਪੁਲਿਸ ਆਪਣੀ ਤਫਤੀਸ਼ ਕਰਦੀ ਆ। ਸੋ ਇਹਦੇ ਵਿੱਚ ਕੋਈ ਵੀ ਪੋਸਟਮਾਰਟਮ ਵਗੈਰਾ ਨਹੀਂ ਹੋਇਆ, ਪਰ ਫਿਰ ਵੀ ਆਪਾਂ ਜਿਹੜਾ ਇਹਦੇ ਧੁਰ ਤੱਕ ਇਹਦੀ ਛਾਣਬੀਣ ਕਰਾਂਗੇ, ਪਰਿਵਾਰ ਨੂੰ ਸ਼ਾਮਲ ਪੜਤਾਲ ਕਰਕੇ ਜੋ ਵੀ ਉਹਦੇ ਮੌਤ ਦੇ ਕਾਰਨ ਸਾਹਮਣੇ ਆਉਣਗੇ ਬਣਦੀ ਕਾਰਵਾਈ ਕੀਤੀ ਜਾਏਗੀ।
ਖੈਰ, ਪੁਲਿਸ ਤਫਤੀਸ਼ ਵਿੱਚ ਹੀ ਇਹ ਸਾਫ਼ ਹੋ ਸਕੇਗਾ ਕਿ ਆਖਰ ਤਾਜ਼ਾ ਮਾਮਲੇ ਦੇ ਵਿੱਚ ਨੌਜਵਾਨ ਦੀ ਮੌਤ ਕਿਵੇਂ ਹੋਈ ਹੈ। Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।